ہیلو، واہگرو ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਚਾਲ ਸਾਰੇ ਸਿੰਘਾਂ ਦਾ, ਸਾਡੀ ਯੂਟਿਊਬ ਫੈਮਿਲੀ ਦਾ? ਲਓ ਜੀ, ਮੈਂ ਤੁਹਾਨੂੰ ਆਪਣੀ ਟੀਮ ਦੇ ਨਾਲ ਸਾਰਿਆਂ ਨੂੰ ਮਿਲਵਾ ਦਿੱਤਾ ਏ। ਇਹ ਸ਼ਹਿਬਾਜ਼ ਸਿੰਘ, ਮਹਿਕ ਸਿੰਘ ਤੇ ਇੱਧਰ ਵੀਰ ਪ੍ਰਤਾਪ ਸਿੰਘ। ਸੋ ਅੱਜ ਆਪਾਂ ਚੱਲੇ ਆਂ ਇੱਕ ਨਿਊ ਵਲੌਗ ਬਣਾਉਣ ਵਾਸਤੇ। ਅੱਜ ਫ੍ਰੀ ਸੀ ਸੰਡੇ ਤੇ ਮੈਂ ਕਿਹਾ ਚਲੋ ਵਲੌਗ ਬਣਾ ਕੇ ਆਨੇ ਆਂ। ਤੇ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਸ਼ਸਤਰਾਂ ਦੇ ਜੌਹਰ, ਉਸ ਦੇ ਨਾਲ ਨਾਲ ਸਾਰਾ ਤੁਹਾਨੂੰ ਦਿਖਾਨੇ ਆਂ। ਇਸ ਟਾਈਮ ਆਪਾਂ ਘਰੋਂ ਚੱਲਣ ਲੱਗੇ ਆਂ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਲਾਈਕ ਜ਼ਰੂਰ ਕਰਨਾ ਤੇ ਇੱਕ ਛੋਟਾ ਜਿਹਾ ਬਟਨ ਪ੍ਰੈਸ ਜ਼ਰੂਰ ਕਰਨਾ। ਉਹ ਕਾਹਦਾ ਬਟਨ ਹੈ? ਉਹ ਹੈਗਾ ਬੈਲ ਆਈਕਨ ਦਾ, ਤਾਂ ਕਿ ਆਉਣ ਵਾਲੀ ਹਰ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਆਜੋ ਫਿਰ ਮਿਲਦੇ ਆਂ, ਤੁਹਾਨੂੰ ਦਿਖਾਨੇ ਆਂ ਸਾਰਾ ਅੱਜ ਆਪਾਂ ਸੰਡੇ ਦੇ ਵਿੱਚ ਆਪਾਂ ਅੱਜ ਕੀ ਨੈਟਵਰਕ ਬਣਾਇਆ, ਕੀ ਕਰਨ ਲੱਗੇ ਆਂ। ਤੇ ਆਜੋ ਸਾਰੀ ਵੀਡੀਓ ਦਿਖਾਨੇ ਤੁਹਾਨੂੰ ਐਂਡ ਤੱਕ। ਜੀ ਸਾਹਿਬ।
ਹਾਂ ਜੀ।
ਠੀਕ ਠਾਕ ਤੇ ਸਾਡੀ ਪਲਟਨ ਜਾਣ ਡਈ ਅੱਜ ਵੀਡੀਓ ਵਾਸਤੇ। ਬਸ ਆਪਾਂ ਰਸਤੇ 'ਚ ਹੈਗੇ ਹੁਣ, ਪਹੁੰਚਣ ਹੀ ਵਾਲੇ ਆਂ। ਹਾਂ, ਪੁਲ ਦੇ ਥੱਲੇ, ਪੁਲ ਦੇ ਥੱਲੇ ਆਪਾਂ। ਲਓ ਜੀ, ਵੈਸੇ ਆਪਾਂ ਪਹੁੰਚ ਗਏ, ਸੋਚਿਆ ਇੱਥੇ ਵਾਹਵਾ ਹਰਿਆਲੀ, ਇੱਥੇ ਚਲੋ ਕਰ ਲੈਂਦੇ ਆਂ, ਨਾਲੇ ਜਗ੍ਹਾ ਖਾਲੀ ਆ, ਲੋਕੇਸ਼ਨ ਵੀ ਵਧੀਆ ਵਾ, ਸੋਹਣੀ ਆ। ਤੇ ਇੱਥੇ ਹੁਣ ਆਪਾਂ ਵੀਡੀਓ ਬਣਾਵਾਂਗੇ ਸਾਰੀ। ਆਹ ਸਿੰਘਾਂ ਨੇ ਸਮਾਨ ਚੱਕ ਲਿਆ ਜੀ। ਇੱਕ ਆਪਾਂ ਮੁੰਡੇ ਦੀ ਰੀਲ ਬਣਾਉਣੀ ਆ, ਇਹਨੂੰ ਫੜੋ। ਤੇ ਇੱਕ ਆਪਾਂ ਇਹਦਾ ਵਲੌਗ ਦੇ ਵਿੱਚ ਵੀ ਸ਼ਾਟ ਲਵਾਂਗੇ। ਘੁਮਾਣੀ ਆ। ਚਲੋ ਜੀ, ਸ਼ਹਿਬਾਜ਼ ਸਿੰਘ ਹੁਣ ਕਾਮਾ ਘੁਮਾਊਗਾ, ਕਾਮਾ, ਕਾਮੇ ਦਾ ਸ਼ਾਟ। ਖਿੱਚ ਕੇ, ਖਿੱਚ ਕੇ, ਸ਼ਾਬਾਸ਼।
ਠੋਕਿਆ ਸੀ ਕਿੱਦਾਂ ਜਾ ਕੇ ਡੈਰ ਬਾਰੇ ਪੁੱਛੀਂ, ਕੱਢਦੇ ਆ ਕਿੱਦਾਂ ਅਸੀਂ
ਜਿਹੜਾ ਉਹ ਵਾਲਾ ਵਾਰ ਕਰਦਾ ਨਾ, ਐ ਮਾਰ ਕੇ ਸਿੱਧਾ ਹੀ, ਹੈ ਨਾ? ਹਾਂ, ਥੋੜ੍ਹਾ ਪਿੱਛੇ ਹੋ ਗਿਆ, ਥੋੜ੍ਹਾ ਪਿੱਛੇ ਹੋ ਗਿਆ।
ਜਾ ਕੇ ਡੈਰ ਬਾਰੇ
ਹੋਰ ਪਿੱਛੇ, ਹਾਂ, ਇੱਥੇ ਆ ਕੇ ਕਰਨਾ ਸ਼ਾਹ ਵਾਲਾ। ਜੋ ਘੁਮਾ ਕੇ ਆਉਣਾ ਤੇ ਇੱਥੇ ਆਹ ਵਾਲਾ ਵਾਰ ਕਰਨਾ।
ਕਦੇ ਰੀਸ ਕੀਤੀ ਨੀ ਬਾਜਾਂ ਦੀ ਕਾਵਾਂ ਨੇ, ਸ਼ੇਰ ਪੁੱਤ ਜੰਮਿਆ, ਸ਼ੇਰ ਪੁੱਤ ਜੰਮਿਆ।
ਇਹ ਹੁਣ ਵਾਟਰਮੈਲਨ ਜਿਹੜਾ ਆਪਾਂ ਥੱਲੇ ਵੈਸੇ ਰੱਖ ਦਾਂਗੇ।
ਪੰਜਾਬੀ ਮਾਵਾਂ ਨੇ, ਸ਼ੇਰ ਪੁੱਤ ਜੰਮਿਆ ਪੰਜਾਬੀ ਮਾਵਾਂ ਨੇ, ਸ਼ੇਰ ਪੁੱਤ ਜੰਮਿਆ ਪੰਜਾਬੀ ਮਾਵਾਂ ਨੇ।
ਤੇ ਭਾਈ, ਉਹ ਪਾਸੇ ਜਾਣਾ। ਹਾਂ, ਥੋੜ੍ਹਾ ਅੱਗੇ ਲੈ ਆ ਭਾਵੇਂ। ਠਹਿਰ ਜਾ ਇੱਕ ਮਿੰਟ, ਆ ਜਾ।
نہیں ہویا، فیر کر۔
محنتاں دی کھانے آں۔
ہن کھچ کے مار دی گوڈا لا کے نالے۔
سکھیا نہیں جیونا کسے کولوں ڈر کے۔
ہن آپاں شارٹ نال دوجا لے لیندے آں۔
محنتاں دی کھانے آں کمائی کر کے، سکھیا نہیں جیونا کسے کولوں ڈر کے۔ موڑدی اے رخ ظالم ہواواں دے۔
اجے وی نہیں ٹٹا، ویکھ لا۔
جمیا۔
سامنے توڑ۔
شیر پت جمیا۔
اجے ٹٹا، زور دی، ہاں۔ کھچ کے مار، ہور مار اوتھے۔
جمیا پنجابی ماواں نے۔ شیر پت
سدھا مارے گا، پھڑ کے رکھیا کر تھوڑا، چھڈ نہ دیا کر۔
شیر پت جمیا پنجابی ماواں نے۔
کھچ کے مار، تھوڑا زور لایا کر نا نال۔ تھلے کیوں ماردا، اپر مار۔ چل بس، تھوڑا زور لایا کر، زور پورا۔ ایہناں دوناں بھراواں دی فائٹ لگی جی لگن۔ چلو۔
کدے نہیں او ہری دی۔
دونے دونے ہی تیریاں۔
لوکاں توں ترقی ساڈی نہیں او جری دی۔
چلو کوئی گل نہیں، چلو میں
جتدی آں بازی کدے نہیں او ہری دی، لوکاں توں ترقی ساڈی نہیں او جری دی۔ سورج نوں اوہلے ہوندے نہ گھٹاواں دے۔ شیر پت جمیا۔
شروع ہو جاندا بس، ٹھا ٹھا۔
شیر پت جمیا۔
بڑا سمجھایا، شوٹ لایا کر، شوٹ نہیں لاؤندا، سدھیاں سدھیاں
جمیا پنجابی ماواں نے۔ شیر پت جمیا پنجابی ماواں نے۔ شیر پت جمیا پنجابی ماواں۔
موقع نہیں دیندا اگلے نوں وار کرن دا۔
Download it from jatt.fm.
کتھوں کرپان گھمائے گا؟ مہک پریت سنگھ، چلو جی، سپاہی پچھے آنا۔
چڑھدی کلا دے وچ رہنا سکھیا، کیتا نہ ظلم نہ ہی سہنا سکھیا۔ چڑھدی کلا ਦੇ ਵਿੱਚ ਰਹਿਣਾ ਸਿੱਖਿਆ, ਕੀਤਾ ਨਾ ਜ਼ੁਲਮ ਨਾ ਹੀ ਸਹਿਣਾ ਸਿੱਖਿਆ। ਰਾਹੀ ਅਣਖੀਲੇ ਮੌਤ ਦੀਆਂ ਰਾਵਾਂ ਦੇ, ਸ਼ੇਰ ਪੁੱਤ ਜੰਮਿਆ।
ਪਾਣੀ ਕਿੱਦਾਂ ਘੁਮਾਏਗਾ?
ਜੰਮਿਆ।
ਚੱਲ ਛੋਟੀ ਮਾਰ।
ਸ਼ੇਰ ਪੁੱਤ ਜੰਮਿਆ ਪੰਜਾਬੀ ਮਾਵਾਂ ਨੇ, ਸ਼ੇਰ ਪੁੱਤ ਜੰਮਿਆ ਪੰਜਾਬੀ ਮਾਵਾਂ ਨੇ, ਸ਼ੇਰ ਪੁੱਤ ਜੰਮਿਆ।
کھچ ਕੇ، کھچ کے، ਸ਼ਾਬਾਸ਼। ਮੈਂ ਕਿਹਾ ਸੰਡੇ ਦਾ ਦਿਨ ਹੈਗਾ, ਚੱਲ ਥੋੜ੍ਹਾ ਬਹੁਤਾ ਕਰਵਾ ਆਉਂਦੇ ਬੱਚੇ ਘਰੇ ਵੀ ਟੀਵੀ ਵੇਂਹਦੇ ਰਹਿੰਦੇ ਤੇ ਮੈਂ ਕਿਹਾ ਚੱਲ ਨਾਲੇ
ਕਿੱਦਾਂ ਅਸੀਂ ਵੈਰ ਬਾਰੇ ਪੁੱਛੀਏ।
ਖਿੱਚ ਕੇ, ਖਿੱਚ ਕੇ, ਸ਼ਾਬਾਸ਼। ਛਾਲਾਂ ਮਾਰ, ਛਾਲਾਂ ਮਾਰ ਕੇ।
ਕਿੱਦਾਂ ਢਾਹ ਕੇ ਟਾਇਰ ਬਾਰੇ ਪੁੱਛੀਂ, ਕੱਢਦੀ ਆ ਕਿੱਦਾਂ ਅਸੀਂ ਵੈਰ ਬਾਰੇ ਪੁੱਛੀਂ। ਕਦੇ ਰੀਸ ਕੀਤੀ ਬਾਜਾਂ ਦੀ ਕਾਵਾਂ ਨੇ।
ਥੱਕ ਗਿਆ? ਹੈਂ?
ਸ਼ੇਰ ਪੁੱਤ ਜੰਮਿਆ।
ਤੂੰ ਆਪਣੇ ਦੋਸਤਾਂ ਨੂੰ ਕੀ ਕਹਿਣਾ ਚਾਹੁੰਦਾ ਵਾ?
ਸ਼ੇਰ ਪੁੱਤ
ਮੈਂ ਕਿਹਾ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰنا۔
ਸ਼ੇਰ ਪੁੱਤ ਜੰਮਿਆ ਪੰਜਾਬੀ ਮਾਵਾਂ ਨੇ, ਸ਼ੇਰ ਪੁੱਤ ਜੰਮਿਆ ਮਾਵਾਂ ਨੇ, ਸ਼ੇਰ ਪੁੱਤ ਜੰਮਿਆ
ਹੋਰ ਕੀ ਕਰਨਾ? ਤੇ ਤੂੰ ਕੀ اپنے دوستاں نوں کہنا چاہنا کہ بئی گتکا سکھن کہ نہ سکھن؟
میں کہنا چاہنا ہاں، دونوں چیزاں سکھن۔
کی کی؟
گتکا سکھن، نال ڈرائیور بوٹ سکھن۔
اچھا، لو جی، منڈا سکیٹنگ وی سکھدا نا، تاں کر کے کہندا بئی گتکا وی سکھو تے سکیٹنگ وی سکھو، دونے کم سکھو۔
پاٹھ وی سکھو۔
محنتاں دی کھانی۔
ہاں، پاٹھ وی کردا منڈا، پاٹھ کردا نا پت توں؟ سنا دے فیر چل پاٹھ۔ ہاں، ہتھ جوڑ کے، ہتھ جوڑ کے۔
محنتاں دی کھانے آں کمائی کر کے، سکھیا نہیں جانا۔
ہن میں وی چکر گھمنا، بچیاں نے وی گھما لیا، میں کہیا میں وی گھما کے ویکھ ای لواں کداں گھمدا ہے نا۔ تے تہانوں میں دکھانا فیر چکر گھما کے۔ آہ میرے فوجی پت نے وی گھمایا نا سب کجھ۔ بابا جی دے پت سارے۔
جمیا پنجابی ماواں نے، شیر پت جمیا پنجابی ماواں نے، شیر پت جمیا پنجابی ماواں نے۔ جت دیاں بازی کدے نہیں او ہری دی، لوکاں توں ترقی ساڈی نہیں او جری دی۔ جت دیاں بازی کدے نہیں او ہری دی، لوکاں توں ترقی ساڈی نہیں او جری دی۔ سورج نوں اوہلے ہوندے نہ گھٹاواں دے، شیر پت
ہن نہیں جے آؤندے دوویں جنے۔ دونے جنے ہن نہیں آؤندے۔
شیر پت جمیا، شیر پت جمیا پنجابی ماواں نے، شیر پت جمیا پنجابی ماواں نے، شیر پت جمیا پنجابی ماواں نے۔
Downloaded from jatt.fm.
ہن کیتی۔
چڑھدی کلا ਦੇ وچ رہ۔
اج دی ویڈیو آپاں ایتھے اینڈ کردے آں، سماپتی کردے، ختم کردے آں۔ باقی ولاگ نوں تسیں ساریاں نے دیکھیا، ویڈیو ودھیا لگے تاں میں فیر کہندا کہ اک واری چینل نوں سبسکرائب ضرور کریو تے ویڈیو نوں ودھ توں ودھ شیئر کرنا، لائک کرنا۔ اسیں ایسے طرح دیاں کجھ اپڈیٹ پاؤندے رہندے آں۔ تے آپ جی نوں جے ساڈی ویڈیو ودھیا لگی آ تاں بہت بہت تہاڈا دھنواد جنہاں نے ویڈیو اینڈ تک دیکھی۔ اوکے جی، ملدے آں نیکسٹ ویڈیو چ۔ Bye bye.